ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਂਜੀ, ਆਪਾਂ ਜਾ ਰਹੇ ਹਾਂ ਜੀਰੇ। ਆਪਾਂ ਦੀਦੀ ਦੇ ਫੜਨੇ ਸੀ ਸੂਟ, ਮੀਤ ਸੰਧੂ ਦੇ, ਤੇ ਨਾਲੇ ਆਪਾਂ ਲੈਣਾ ਏ ਆਨੰਦ ਕੌਰ ਦਾ ਸਮਾਨ। ਤੇ ਫਿਰ ਆਪਾਂ ਤੁਹਾਨੂੰ
ਆਨੰਦ ਕੌਰ ਦੇ ਲੈਣੇ ਬੂਟ ਨਿੱਕੇ ਨਿੱਕੇ ਉਹਦੇ।
ਨਿੱਕੇ ਨਿੱਕੇ ਜ਼ੀਰੋ ਸਾਈਜ਼ ਦੇ ਸੈਂਡਲ ਤੇ ਬੂਟ ਲਵਾਂਗੇ। ਤੇ ਫਿਰ ਤੁਹਾਨੂੰ ਦਿਖਾਵਾਂਗੇ। ਆਪਾਂ ਮਿਲਦੇ ਆ ਤੁਹਾਨੂੰ ਜੀਰੇ ਜਾ ਕੇ।
ਹੁਣ ਗਗਨਦੀਪ ਕਹਿੰਦੀ ਆ ਅਸੀਂ ਖਾਣੇ ਅਮਰੂਦ। ਅਮਰੂਦ ਵੈਸੇ ਬਹੁਤ ਵਧੀਆ ਅਮਰੂਦ ਹੈ। ਇਹ ਹੈ ਜੀ ਜੀਰਾ ਸ਼ਹਿਰ। ਇਹ ਆਪਾਂ ਆਏ ਜੀਰੇ ਸ਼ਹਿਰ ਅੱਜ, ਤੇ ਸ਼ਹਿਰ ਆਣ ਕੇ ਗਗਨਦੀਪ ਕਹਿੰਦੇ ਮੈਂ ਖਾਣੇ ਆ ਅਮਰੂਦ। ਹੁਣ ਅਮਰੂਦ ਲੈਣ ਲੱਗੇ ਆ।
ਹੁਣ ਬੂਟ, ਹਾਂਜੀ, ਆਪਾਂ ਨੂੰ ਆਨੰਦ ਕੌਰ ਦੇ ਲੈਣ ਲੱਗੇ ਹਾਂ ਹੁਣ ਬੂਟ। ਆਪਾਂ ਨੂੰ ਜ਼ੀਰੋ ਸਾਈਜ਼ ਦੇ ਹੋਰ ਦੁਕਾਨ ਤੋਂ ਮਿਲੇ ਨਹੀਂ ਕਿਤੋਂ ਵੀ। ਉਹ ਕਹਿੰਦੇ ਸਰਦੀ ਵਾਲੇ ਨਹੀਂ ਹੈਗੇਗੇ, ਤੇ ਆਪਾਂ ਇੱਥੇ ਦੁਕਾਨ ਤੋਂ ਦੇਖਿਆ, ਆਪਾਂ ਨੂੰ ਮਿਲ ਗਿਆ, ਥੋੜ੍ਹਾ ਵਧੀਆ ਗਰਮ ਆ। ਆਪਾਂ ਇੱਥੇ ਦੇਖਾਂਗੇ ਉਹਦੇ ਜ਼ੀਰੋ ਸਾਈਜ਼ ਦੇ ਵਧੀਆ ਇੱਥੋਂ ਮਿਲ ਗਿਆ। ਦੇਖਦੇ ਹਾਂ ਫਿਰ ਕਿੱਦਾਂ ਲੱਗਦੇ, ਆਪਾਂ ਲੈਂਦੇ ਹਾਂ ਕਿ
ਕਿਵੇਂ। ਅਸੀਂ ਆ ਗਏ ਸੀ ਸ਼ੇਰਾਂ ਵਾਲੇ ਚੌਂਕ ਦੇ ਵਿੱਚ। ਇਹ ਹੈ ਜੀ ਸ਼ੇਰਾਂ ਵਾਲਾ ਚੌਂਕ। ਇੱਧਰ ਗਏ ਹੁਣ ਗਗਨਦੀਪ ਗਏ ਆ ਲੈਣ ਬੱਚਿਆਂ ਵਾਸਤੇ ਬਿਸਕੁਟ। ਉਹਨਾਂ ਨੇ ਸੁਬਾਹ ਬਿਸਕੁਟ, ਫਿਰ ਸਕੂਲ ਜਾਣ ਲੱਗੇ ਬਿਸਕੁਟ ਖਾ ਕੇ ਜਾਂਦੇ ਆ। ਰੋਟੀ ਤਾਂ ਖਾਂਦੇ ਨਹੀਂ, ਬਿਸਕੁਟ ਖਾ ਕੇ ਜਾਂਦੇ ਹੁੰਦੇ ਸੁਬਾਹ ਫਿਰ। ਹਾਂਜੀ, ਕੀ ਕੀ ਲਿਆਂਦਾ ਇਹ?
ਆ ਪਾਪੜੀ ਦਾ ਪੈਕਟ ਆ, ਬਿਸਕੁਟ।
ਅੱਛਾ, ਉਹ ਬਿਸਕੁਟ ਲਿਆਂਦੇ ਜੀ ਬੱਚਿਆਂ ਵਾਸਤੇ।
ਹਾਂ। ਆਹ ਵੇਖਿਆ ਨਿੱਕੀ ਦੇ।
ਹਾਂ, ਇਹ ਨਿੱਕੇ ਨਿੱਕੇ ਬੂਟ ਲਿਆਂਦੇ ਆ ਜੀ ਅਸੀਂ। ਮੈਂ ਕੀ ਨਾਂ ਸੀ, ਮੈਂ ਨਾਂ ਭੁੱਲ ਗਿਆ ਫੇਰ।
ਆਨੰਦ ਕੌਰ ਦੇ।
ਆਨੰਦ ਕੌਰ ਦੇ, ਆਨੰਦ ਕੌਰ ਦੇ ਬੂਟ ਲਿਆਂਦੇ ਨਿੱਕੇ ਨਿੱਕੇ। ਉਹ ਆ ਗਿਆ ਜੀ ਸਾਹਮਣੇ ਘੰਟਾ ਘਰ ਚੌਂਕ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਘੰਟਾ ਘਰ ਚੌਂਕ। ਆਹ ਚੌਂਕ ਜਿਹੜਾ ਘੰਟਾ ਘਰ, ਇੱਥੇ ਸਾਡੇ ਫਲਾਂ ਵਾਲੀਆਂ ਰੇਹੜੀਆਂ ਤੇ ਆਹ ਫਲਾਂ ਵਾਲੀਆਂ ਰੇਹੜੀਆਂ ਆ ਗਈਆਂ ਸਾਰੀਆਂ ਇੱਧਰ। ਇਹ ਤੋਂ ਗਾਂਹ ਆ ਜਾਣੀਆਂ ਜੀ ਸਾਡੇ ਸਬਜ਼ੀ ਵਾਲੀਆਂ ਰੇਹੜੀਆਂ। ਇਸ ਤੋਂ ਗਾਂਹ ਹੈਗੀਆਂ ਆਹ ਸਾਰੀਆਂ ਸਬਜ਼ੀ ਵਾਲੀਆਂ ਰੇਹੜੀਆਂ ਜੀ। ਆਹ ਸਾਰੀਆਂ ਸਬਜ਼ੀ ਵਾਲੀਆਂ ਰੇਹੜੀਆਂ ਆ ਗਈਆਂ ਜੀ ਇੱਥੇ।
ਸੂਟ ਤੁਹਾਨੂੰ ਘਰੇ ਜਾ ਕੇ ਵਿਖਾਵਾਂਗੇ।
ਹਾਂ, ਸੂਟ ਘਰੇ ਜਾ ਕੇ ਦਿਖਾਵਾਂਗੇ। ਆਹ ਸਾਰੀਆਂ ਇੱਥੋਂ ਸਬਜ਼ੀ ਵਾਲੀਆਂ ਰੇਹੜੀਆਂ ਹੀ ਆ ਜੀ, ਆਹ ਸਾਰੀਆਂ ਇੱਥੋਂ ਤਾਈਂ। ਇਸ ਤੋਂ ਅੱਗੇ ਆ ਗਿਆ ਜੀ ਘੰਟਾ ਘਰ ਚੌਂਕ। ਇੱਥੋਂ ਇੱਕ ਰਾਹ ਨਿਕਲ ਜਾਂਦਾ ਏ ਮਖੂ ਵਾਲੀ ਸਾਈਡ ਜੀ, ਇੱਕ ਫਿਰੋਜ਼ਪੁਰ ਵਾਲੀ ਸਾਈਡ, ਤੇ ਇੱਥੋਂ ਇੱਕ ਨਿਕਲਦਾ ਤਲਵੰਡੀ ਰੋਡ ਜੀ। ਆਹ ਤਲਵੰਡੀ ਰੋਡ ਨੂੰ ਪੈ ਗਏ ਹੁਣ ਆਪਾਂ।
ਤੇ ਇੱਕ ਇੱਥੋਂ ਜਾਂਦਾ ਜੀ ਕੋਟ ਈਸੇ ਖਾਂ। ਹਾਂਜੀ, ਆਹ ਤਲਵੰਡੀ ਰੋਡ ਆ। ਹੁਣ ਆਪਾਂ ਜਾ ਰਹੇ ਹਾਂ ਘਰ। ਘਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਜਿਹੜੇ ਸੂਟ ਸੀ ਗਗਨਦੀਪ ਲੈ ਕੇ ਆਈ ਆ, ਸਟਿਚ ਕਰਵਾਏ ਸੀ ਸੂਟ ਨੇ। ਜੀਰੇ ਸਾਡੇ ਸੂਟ ਯਾਨੀ ਕਿ ਬਹੁਤ ਵਧੀਆ ਸੂਟ ਸਿਉਂਦੇ ਆ ਜਿਹੜੇ। ਕੀ ਉਹਨਾਂ ਦਾ ਨਾਂ ਕੀ ਆ?
Welcome fashion boutique ਵਾਲੇ। Welcome fashion boutique.
Welcome Welcome fashion boutique ਵਾਲੇ ਸੂਟ ਬਹੁਤ ਵਧੀਆ, ਬਹੁਤ ਵਧੀਆ ਸਿਲਾਈ ਕਰਦੇ ਹਨਾ।
ਹੂੰ।
ਹਾਂਜੀ, ਹੁਣ ਅਸੀਂ ਹੋਣ ਲੱਗੇ ਆਪਣੇ ਪਿੰਡ ਐਂਟਰ ਤੇ ਆਹ ਹੈਗੀ ਆ ਜੀ ਜਗ੍ਹਾ ਸੰਤ ਬਾਬਾ ਸੁੰਦਰ ਦਾਸ ਜੀ। ਬਹੁਤ ਸ਼ਕਤੀਸ਼ਾਲੀ ਜਗ੍ਹਾ ਜੀ ਇਹ ਸੰਤ ਬਾਬਾ ਸੁੰਦਰ ਦਾਸ ਜੀ ਦੀ। ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ ਹਰੇਕ ਦੀ, ਜੋ ਆਪਦੇ ਸੱਚੇ ਮਨ ਨਾਲ ਸੁੱਖਦਾ ਹੈ। ਤੇ ਹੁਣ ਅਸੀਂ ਹੋਏ ਆ ਜੀ ਪਿੰਡ ਦੇ ਵਿੱਚ ਐਂਟਰ ਤੇ ਇਸ ਤੋਂ ਦਿਖਾਉਂਦੇ ਤੁਹਾਨੂੰ। ਆਹ ਆ ਜਾਂਦਾ ਜੀ ਸਟੇਡੀਅਮ ਆ ਗਿਆ ਸਾਡੇ ਪਿੰਡ ਦਾ। ਤੇ ਫਿਰ ਆਹ ਤੁਸੀਂ ਦੇਖ ਸਕਦੇ ਹੋ ਵੀ ਇਹ ਆ ਗਿਆ ਸ਼ਮਸ਼ਾਨ ਘਾਟ ਆ ਗਿਆ ਜੀ। ਆਹ ਸ਼ਮਸ਼ਾਨ ਘਾਟ ਆ ਜੀ। ਆਹ ਸਟੇਡੀਅਮ ਦਾ ਗੇਟ ਆ ਗਿਆ ਜੀ।
ਓਏ, ਇੰਨੇ ਦਿਨ ਲੱਗ ਗਏ ਬੋਰ ਕਰਨ ਨੂੰ ਇੱਥੇ।
ਆਹ ਆ ਗਈ ਹੈ ਜੀ ਪਿੰਡ ਦੀ ਐਂਟਰੀ। ਆ ਸਾਡੇ ਹੁਣ ਸਰਪੰਚ ਸਾਹਿਬ ਕਰਾ ਰਹੇ ਆ ਬੋਰ ਪਿੰਡ ਦੀਆਂ ਚਾਰਾਂ ਗੁੱਠਾਂ ਤੇ ਪਾਣੀ ਦੀ ਸੁਵਿਧਾ ਵਾਸਤੇ। ਆ ਗਿਆ ਜੀ ਗੇਟ, ਮੇਨ ਗੇਟ। ਆ ਹੋ ਗਈ ਹੈ ਜੀ ਐਂਟਰੀ ਮਨਸੂਰ। ਠੀਕ ਹੈ। ਅਸੀਂ ਕਿਹਾ ਚੱਲ ਤੁਹਾਨੂੰ ਪਿੰਡ ਦਾ ਅੱਜ ਫਿਰਨੀ ਫਿਰਨੀ ਦਾ ਉੱਤੋਂ ਦੀ ਗੇੜਾ ਹੀ ਕੱਢਿਆ ਅੱਜ ਤਾਂ। ਆਹ ਚੱਲਦੇ ਆ ਟੈਂਪੂ ਸਾਡੇ ਪਿੰਡ ਤੋਂ, ਨਹੀਂ ਜੀਰੇ ਤੋਂ ਚੱਲਦੇ ਆ ਤਲਵੰਡੀ ਭਾਈ ਨੂੰ। ਜੀਰੇ ਚੋਂ ਤਲਵੰਡੀ ਭਾਈ।
ਆ ਸਾਡੇ ਸਾਹਿਬ ਦੀ ਦੁਕਾਨ।
ਇਹ ਤਾਂ ਸਾਹਿਬ ਦੀ ਦੁਕਾਨ ਤਾਂ ਪਤਾ ਸਾਰਿਆਂ ਨੂੰ। ਆ ਜਾਂਦੇ ਇਧਰ ਪੰਡੋਰੀ ਖੱਤਰੀਆਂ ਨੂੰ ਰਸਤਾ, ਇੱਧਰ ਨੂੰ ਜਾਂਦਾ ਜੀ ਨਿੱਕੇ ਪਿੰਡ ਨੂੰ ਰਸਤਾ। ਤੇ ਇੱਥੋਂ ਆਪਾਂ ਐਂਟਰੀ ਮਾਰਾਂਗੇ। ਆ ਜਾਂਦੀ ਆ ਗਲੀ ਆਪਣੇ ਘਰ ਨੂੰ ਸਿੱਧੀ ਜੀ। ਆ ਜਾਂਦੀ ਗਲੀ ਆਪਣੇ ਘਰ ਨੂੰ। ਲਾਸਟ ਤੇ ਜਾ ਕੇ ਆਪਣਾ ਘਰ ਆਉਂਦਾ ਜੀ, ਜਮਾਂ ਐਂਡ ਤੇ ਆਪਣਾ ਘਰ ਆਊਗਾ ਲਾਸਟ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਘਰ।
ਇਹ ਆਨੰਦ ਕੌਰ ਦੇ, ਉਹ ਹੈਗੇ ਮੰਮੀ ਹੁਣਾਂ ਕੋਲ, ਇਹ ਆਪਣੇ ਕੋਲ ਸੀ। ਇਹ ਆਪਾਂ ਸੀਨੇ ਦਿੱਤੇ ਹੋਏ ਸੀਗੇ ਤੇ ਇਹ ਆਪਾਂ ਹੁਣ ਉਹਨਾਂ ਨੂੰ ਉੱਥੇ ਫੜਾ ਆਵਾਂਗੇ ਸਿੱਖਾਂ ਵਾਲੇ ਤੇ ਉਹ ਕੋਰੀਅਰ ਕਰਾ ਕੇ ਭੇਜਣਗੇ। ਹਾਂਜੀ, ਤੇ ਆਪਾਂ ਸੂਟ ਲੈ ਆਂਦੇ ਸੀਗੇ ਫੜ ਕੇ, ਤੇ ਆਹ ਦੇਖ ਲਓ ਤੁਸੀਂ ਸੂਟ। ਆਹ ਹੈਗਾ ਮੀਤ ਸੰਧੂ ਦਾ, ਇਹਦੇ ਵਿੱਚ ਕਲਰ ਹੋਰ ਆ ਰਿਹਾ ਏ। ਕਲਰ ਇਹ ਯੈਲੋ ਆ ਤੇ ਇਹ ਹੈਗਾ ਪਰਪਲ, ਤੇ ਬਹੁਤ ਸੋਹਣਾ ਸੂਟ ਆ। ਪੈਕਿੰਗ ਕਰਤੀ ਸੀਗੀ। ਇਹ ਮੀਤ ਸੰਧੂ ਦਾ। ਤੇ ਆ ਆਪਣੇ ਤੇ ਆ ਹੈਗੀ ਆ ਉਹਨਾਂ ਦੀ ਫਰੈਂਡ, ਮਤਲਬ ਕਮਲ ਦਾ ਸੂਟ ਆ ਇਹ। ਤੇ ਆ ਹੈਗਾ ਏ ਸੰਦੀਪ ਦਾ ਸੂਟ। ਤੇ ਉਹ ਆਪਣੀ ਮੰਮਾ ਦਾ ਸਿੱਖਾਂ ਵਾਲੇ ਲਈ ਤਾਂ। ਤੇ ਗੈਸਟ ਜਿਹੜੇ ਤੁਹਾਨੂੰ ਦੱਸਿਆ ਸੀ ਘਰੇ ਭੂਆ ਤੇ ਤਾਈ ਆ ਗਏ ਸੀਗੇ, ਤੇ ਆਪਾਂ ਮਿਲਾਵਾਂਗੇ ਤੁਹਾਨੂੰ ਉਹਨਾਂ ਨਾਲ। ਤੇ ਹੁਣ ਆਪਾਂ ਖਾ ਰਹੇ ਸੀ ਰੋਟੀ, ਆਪਾਂ ਬਣਾਏ ਆਲੂ ਆਲੂ ਪਰੌਂਠੇ। ਤੇ ਇਧਰ ਦੇਖੋ, ਮੈਂ ਆਲੂ ਵਾਲੇ ਪਰੌਂਠੇ ਨਾਲ ਦਹੀਂ ਆ। ਤੇ ਆਪਾਂ ਮਿਲਾਉਂਦੇ ਆ ਫਿਰ ਤੁਹਾਨੂੰ ਭੂਆ ਹੁਣਾਂ ਨਾਲ।
ਚੱਲਦੀਆਂ, ਆਰਾਮ ਨਾਲ ਰੋਟੀ ਖਾ, ਰੇਸ਼ੇ ਦੇ ਕੈਪਸੂਲ ਖਾ ਲਾ। ਜੇ ਤੈਨੂੰ ਨਹੀਂ ਮਿਲਦੇ, ਮੈਂ ਫਰੀਦਕੋਟ ਤੋਂ ਲਿਆ ਦੂੰ।
ਨਹੀਂ ਆ ਗੱਡੀ।
ਹੈਂ?
ਤਾਂ ਜਾ ਕੇ ਤਾਂ ਘੁੰਮਣੀ ਆ।
ਉਵੇਂ ਚੱਲਦੀ ਨਹੀਂ ਹੈ ਨਾ ਮਨਿੰਦਰ?
ਸਾਰੇ ਖਾਦੇ ਆ।
ਉਵੇਂ ਚੱਲਦੀ ਨਹੀਂ ਨਾ? ਉਵੇਂ ਚੱਲਦੀ ਨਹੀਂ ਮਨਿੰਦਰ ਦੀ ਗੱਡੀ ਆ ਵੇਲੇ। ਬਸ ਉਹ ਥੱਲੇ ਹੀ ਚੱਲਦੀ, ਉੱਥੇ ਹੀ ਹੈ ਨਾ।
ਐਂ ਚੱਲਦੀ ਗੱਡੀ।
ਹਾਂ, ਉਵੇਂ ਚੱਲਦੀ ਉੱਥੇ। ਲੈ। ਨਹੀਂ ਬਸ, ਮੈਂ ਦੋ ਹੀ ਖਾਣੀਆਂ ਬਸ। ਮੈਂ ਦੋ ਹੀ ਖਾਣੀਆਂ ਬਸ ਕੇ। ਉਹ ਖਾਣਾ ਖਾਧਾ ਨਹੀਂ ਗਿਆ ਇਹ ਸਮੋਸਾ ਤੇਰੇ ਤੋਂ, ਹਨਾ ਵੇ?